ਮਾਣ ਸਤਿਕਾਰ ਨਾਲ ਬੇਨਤੀ ਕਰਦਾ ਹਾਂ ਪ੍ਰੋਫੈਸਰ ਡਾਕਟਰ ਅਬਦੁਲ Razzaq Shaid ਸਾਹਿਬ।
ਬਹੁਤ ਤੁਹਾਡਾ ਧੰਨਵਾਦ। ਤੁਸੀਂ ਕੁਝ ਜ਼ਿਆਦਾ ਹੀ ਤਾਰੀਫਾਂ ਕਰ ਦਿੱਤੀਆਂ। ਮੈਂ ਤੇ ਇੱਕ ਮਾਤੜ ਜਿਹਾ ਨਾਚੀਜ਼। ਮੈਂ ਜੀ World Centre for Punjabi ਦੇ ਡਾਇਰੈਕਟਰ ਦੀ ਹੈਸੀਅਤ ਨਾਲ ਅੱਜ ਤੁਹਾਨੂੰ W C P auditorium ਵਿੱਚ ਜੀ ਆਇਆਂ ਨੂੰ ਕਹਿਣਾ ਜੀ, welcome. ਬਹੁਤ ਚੰਗਾ ਲੱਗਾ ਤੁਹਾਡਾ ਇੱਥੇ ਆਣਾ। ਔਰ World Centre for Punjabi ਇਹ ਪੂਰੀ ਵਰਲਡ ਦੇ ਪੰਜਾਬੀਆਂ ਲਈ ਇੱਕ ਪਲੇਟਫਾਰਮ ਰੱਖਿਆ ਗਿਆ ਔਰ ਅਸੀਂ ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਦੇ ਅੰਬਰੇਲੇ ਥੱਲੇ ਕੰਮ ਕਰਨੇ ਆ। ਤੁਸੀਂ ਸਭ ਜਾਣਦੇ ਜੇ ਕਿ ਜਿੰਨੇ ਵੀ ਪਾਕਿਸਤਾਨ ਦੇ ਪਵਿੱਤਰ ਸਥਾਨ ਨੇ, ਉਹਨਾਂ ਦੀ ਦੇਖ ਰੇਖ ਔਰ ਸਾਂਭ ਸੰਭਾਲ ਉਹ ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਕਰਦਾ ਜੀ। ਅਸੀਂ ਕੋਸ਼ਿਸ਼ ਕਰਨੇ ਆ ਕਿ ਜਦੋਂ ਤੁਸੀਂ ਲੋਕ ਇੱਥੇ ਆਂਦੇ ਜੇ ਤੇ ਤੁਹਾਡੀ ਲੁੱਕ ਆਫਟਰ ਕੀਤੀ ਜਾਏ, ਕਿਸੇ ਨੂੰ ਕੋਈ ਪ੍ਰੋਬਲਮ ਹੈ ਤੇ ਉਹਨੂੰ ਸੋਲਵ ਕੀਤਾ ਜਾਏ, ਜਿੰਨਾ ਫੈਸਿਲਿਟੇਟ ਕੀਤਾ ਜਾਏ। ਉਹ ਅਸੀਂ ਕੋਸ਼ਿਸ਼ ਕਰਨੇ ਆ ਕਿ ਯਾਤਰੀਆਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਇਹ ਅਦਾਰਾ ਸਾਡੇ ਬਹੁਤ ਬੜੇ ਇੱਕ ਡਰਾਮਾ ਆਰਟਿਸਟ, ਬ੍ਰੌਡਕਾਸਟਰ, ਤੁਸੀਂ ਮੇਰੇ ਖਿਆਲ ਅਗਰ ਕੁਝ ਅਰਸਾ ਪਹਿਲੇ ਤੱਕ, ਹੁਣ ਤੇ ਖੈਰ ਰੇਡੀਓ ਬਹੁਤ ਪਿੱਛੇ ਚਲਾ ਗਿਆ, ਇੱਕ ਪ੍ਰੋਗਰਾਮ ਨਸ਼ਰ ਹੁੰਦਾ ਸੀ ਰੇਡੀਓ ਪਾਕਿਸਤਾਨ ਤੋਂ, ਤਲਕੀਨ ਸ਼ਾਹ, ਬਹੁਤ ਫੇਮਸ ਪ੍ਰੋਗਰਾਮ ਔਰ ਰੇਡੀਓ ਦੀ ਤਾਰੀਖ ਦਾ ਸਭ ਤੋਂ ਤਵੀਲ ਪ੍ਰੋਗਰਾਮ। ਇਤਨਾ ਲੰਬਾ ਪ੍ਰੋਗਰਾਮ ਅਜੇ ਤੱਕ ਰੇਡੀਓ ਤੇ ਕੋਈ ਨਹੀਂ ਚੱਲਿਆ ਜਿਤਨਾ ਤਲਕੀਨ ਸ਼ਾਹ ਚੱਲਿਆ। ਉਹਦੇ ਉਹ ਰਾਈਟਰ ਵੀ ਸਨ, ਉਹਦੇ ਬ੍ਰੌਡਕਾਸਟਰ ਵੀ ਸਨ ਔਰ ਉਹਦੇ ਵਿੱਚ ਉਹ ਖੁਦ ਵੀ ਕਿਰਦਾਰ ਕਰਦੇ ਸੀ। ਤਲਕੀਨ ਸ਼ਾਹ ਉਹ ਖੁਦ ਹੁੰਦੇ ਸਨ। ਤੇ ਅਸ਼ਫਾਕ ਅਹਿਮਦ ਸਾਹਿਬ ਬੇਸਿਕਲੀ ਪ੍ਰੋਫੈਸਰ ਸਨ, ਦਿਆਲ ਸਿੰਘ ਕਾਲਜ 'ਚ ਵੀ ਕੁਛ ਅਰਸਾ ਉਹਨਾਂ ਨੇ ਪੜ੍ਹਾਇਆ, ਫਿਰ ਰੋਮ ਯੂਨੀਵਰਸਿਟੀ ਵਿੱਚ ਕੁਛ ਅਰਸਾ ਤਾਇਨਾਤ ਰਹੇ ਤੇ ਉਹਨਾਂ ਨੇ ਇਵੈਕਿਊ ਟਰਸਟ ਪ੍ਰਾਪਰਟੀ ਬੋਰਡ ਨੂੰ ਇਹ ਸੁਜੈਸ਼ਨ ਦਿੱਤੀ ਕਿ ਤੁਸੀਂ ਕੋਈ ਐਸਾ ਅਦਾਰਾ ਬਣਾਓ ਜਿਹੜਾ ਸੰਗਤਾਂ ਜਦੋਂ ਆਉਂਦੀਆਂ ਨੇ ਤੇ ਉਹਨਾਂ ਚੋਂ ਜਿਹੜੇ ਕੋਈ ਪੜ੍ਹੇ ਲਿਖੇ ਸਹਿਬਾਨ ਨੇ, ਉਹਨਾਂ ਨਾਲ ਇੱਕ ਰਾਬਤਾ ਡਿਵੈਲਪ ਕੀਤਾ ਜਾਏ ਤਾਂ ਕਿ ਵਰਲਡ ਨੂੰ ਮੈਸੇਜ ਕਨਵੇ ਕੀਤਾ ਜਾਏ ਕਿ ਪਾਕਿਸਤਾਨ ਪਵਿੱਤਰ ਧਰਤੀ ਦੇ ਨਾਲ ਨਾਲ ਪੁਰਅਮਨ ਤੇ ਬਹੁਤ ਹੀ ਪੀਸਫੁਲ ਕੰਟਰੀ ਹੈ। ਤੁਸੀਂ ਖੁਦ ਇਸ ਗੱਲ ਦੀ ਗਵਾਹੀ ਦਿਓਗੇ ਕਿ ਜਦੋਂ ਦੇ ਤੁਸੀਂ ਪਾਕਿਸਤਾਨ ਲੈਂਡ ਕੀਤਾ, ਤੁਹਾਨੂੰ ਕਿਤੇ ਕੋਈ ਪਰੇਸ਼ਾਨੀ ਨਜ਼ਰ ਆਈ ਹੋਵੇ, ਕਿਸੇ ਨੇ ਕੋਈ ਆਵਾਜ਼ ਕੱਸੀ ਹੋਵੇ, ਬਲਕਿ ਲੋਕ ਅੱਗੇ ਵੱਧ ਕੇ ਸੈਲਫੀਆਂ ਲੈਣ ਦੀ ਕੋਸ਼ਿਸ਼ ਕਰਦੇ ਨੇ। ਜਿਤਨਾ ਮਾਣ ਔਰ ਇੱਜ਼ਤ ਪੰਜਾਬ ਵਿੱਚ ਮਿਲਦੀ ਹੈ ਯਾਤਰੀਆਂ ਨੂੰ, ਮੇਰਾ ਖਿਆਲ ਹੈ ਕਿ ਇਹ ਬਹੁਤ ਘੱਟ ਜਗ੍ਹਾ ਤੇ ਐਸਾ ਹੁੰਦਾ। ਤੇ ਜੋ ਵੀ ਸਹੂਲਤ ਅਸੀਂ ਪ੍ਰੋਵਾਈਡ ਕਰ ਸਕਨੇ ਹਾਂ, ਕੋਸ਼ਿਸ਼ ਕਰਨੇ ਹਾਂ ਕਿ ਅਸੀਂ ਤੁਹਾਨੂੰ ਦਈਏ। ਇਹ ਅਦਾਰਾ ਬਹੁਤ ਸਾਰੇ ਹੋਰ ਛੋਟੇ ਛੋਟੇ ਕੰਮ ਵੀ ਕਰ ਰਿਹਾ। ਮਸਲਨ ਸਾਡਾ ਇੱਕ ਮੈਗਜ਼ੀਨ ਹੈ ਸਾਂਝਾ ਪੰਜਾਬੀ ਵਿਰਸਾ। ਸਾਂਝਾ ਪੰਜਾਬੀ ਵਿਰਸਾ, ਇਹ ਤਿੰਨ ਭਾਸ਼ਾ ਵਿੱਚ, ਸ਼ਾਹਮੁਖੀ ਵਿੱਚ, ਗੁਰਮੁਖੀ ਵਿੱਚ ਔਰ ਇੰਗਲਿਸ਼ ਵਿੱਚ ਛਾਪਿਆ ਜਾਂਦਾ। ਇਹਦੇ ਵਿੱਚ ਲਿਖਤਾਂ ਵੀ ਜਿਹੜੀਆਂ ਨੇ ਉਹ ਪੰਜਾਬ ਤੋਂ ਮੁਤੱਲਕ, ਪੰਜਾਬੀ ਤੋਂ ਮੁਤੱਲਕ ਔਰ ਸਿੱਖ ਧਰਮ ਤੋਂ ਮੁਤੱਲਕ, ਸਿੱਖ ਫਿਲਾਸਫੀ ਤੋਂ ਮੁਤੱਲਕ ਇਹਦੇ ਵਿੱਚ ਲਿਖਤਾਂ ਸ਼ਾਮਿਲ ਕੀਤੀਆਂ ਜਾਂਦੀਆਂ ਨੇ। ਵਰਲਡ ਦੇ ਬਹੁਤ ਅੱਛੇ ਰਾਈਟਰ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦੀਆਂ ਲਿਖਤਾਂ ਹੁੰਦੀਆਂ ਨੇ। ਫਿਰ ਉਹਦੇ ਵਿੱਚ ਅਸੀਂ ਇੱਕ ਗੋਸ਼ਾ ਰੱਖਿਆ ਹੈ, ਪਾਕ ਯਾਤਰਾ ਮਿੱਠੀਆਂ ਯਾਦਾਂ। ਪਾਕ ਯਾਤਰਾ ਮਿੱਠੀਆਂ ਯਾਦਾਂ, ਜਿਵੇਂ ਤੁਸੀਂ ਆਏ ਜੇ, ਤੁਸੀਂ ਯਾਤਰਾ ਕੀਤੀ ਤੇ ਤੁਸੀਂ ਸਾਨੂੰ ਆਪਣੀਆਂ ਯਾਦਾਂ ਲਿਖ ਭੇਜੋ, ਅਸੀਂ ਉਹ ਉਹਦੇ ਵਿੱਚ ਛਾਪਾਂਗੇ ਤਾਂ ਕਿ ਦੁਨੀਆ ਨੂੰ ਵੀ ਪਤਾ ਲੱਗੇ ਕਿ ਪਾਕਿਸਤਾਨ ਜਾਂ ਪੰਜਾਬ ਕੈਸਾ ਖਿੱਤਾ ਹੈ, ਇੱਥੇ ਕਿਤਨਾ ਮਾਣ ਔਰ ਪਿਆਰ ਮਿਲਦਾ ਹੈ। ਫਿਰ ਅਸੀਂ ਮੈਂ ਜਦੋਂ ਚਾਰਜ ਲਿਆ, ਕੋਈ ਮੈਨੂੰ ਚੌਥਾ ਸਾਲ ਹੈ, ਤੇ ਮੈਂ ਇੱਕ ਚੀਜ਼ ਨੋਟ ਕੀਤੀ ਕਿ ਸਭ ਤੋਂ ਬੜਾ ਇੱਕ ਬੈਰੀਅਰ ਸਾਡੇ ਦਰਮਿਆਨ ਹੈ, ਚੜ੍ਹਦੇ ਔਰ ਲਹਿੰਦੇ ਪੰਜਾਬ ਦੇ ਦਰਮਿਆਨ, ਪੰਜਾਬੀਆਂ ਦੇ ਦਰਮਿਆਨ, ਉਹ ਹੈ ਸਕ੍ਰਿਪਟ ਦਾ। ਚੜ੍ਹਦੇ ਪੰਜਾਬ ਵਿੱਚ ਪੰਜਾਬੀ ਗੁਰਮੁਖੀ ਵਿੱਚ ਲਿਖੀ ਜਾਂਦੀ ਹੈ, ਸਾਡੇ ਵੱਲ ਅਸੀਂ ਸ਼ਾਹਮੁਖੀ ਇਸਤੇਮਾਲ ਕਰਨੇ ਹਾਂ। ਮੈਂ ਇਕੱਤੀ ਸਾਲ ਪੰਜਾਬੀ ਪੜ੍ਹਾਈ ਹੈ, ਜਿਵੇਂ ਕਲਿਆਣ ਨੇ ਦੱਸਿਆ, ਪੋਇਟਰੀ ਕੀਤੀ ਹੈ, ਬਹੁਤ ਕੁਝ ਲਿਖਿਆ, ਲੇਕਿਨ ਮੇਰੇ ਵਾਸਤੇ ਵੀ ਗੁਰਮੁਖੀ ਸਮਝਣੀ ਬਹੁਤ ਮੁਸ਼ਕਿਲ ਸੀ।
ਵੈਸੇ ਤਾਂ ਮੈਂ ਉਹਦੀ ਸ਼ੁਰੂਆਤ ਬਹੁਤ ਪਹਿਲੇ ਕਰ ਦਿੱਤੀ ਸੀ, ਲੇਕਿਨ ਚੂੰਕਿ ਪ੍ਰੈਕਟਿਸ ਨਹੀਂ ਸੀ, ਇਸ ਵਾਸਤੇ ਫਿਰ ਭੁੱਲ ਗਏ। ਤੇ ਇੱਥੇ ਆ ਕੇ ਇਹ ਚੀਜ਼ ਮੈਂ ਨੋਟ ਕੀਤੀ ਤੇ ਅਸੀਂ ਫਿਰ ਕਲਾਸਾਂ ਸ਼ੁਰੂ ਕੀਤੀਆਂ ਨੇ ਗੁਰਮੁਖੀ ਔਰ ਸ਼ਾਹਮੁਖੀ ਦੀਆਂ। ਤੇ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਸਾਡੀ ਸ਼ਾਹਮੁਖੀ ਦੀ ਕਲਾਸ ਵਿੱਚ ਕੈਨੇਡਾ ਤੋਂ ਲੈ ਕੇ ਨਿਊਜ਼ੀਲੈਂਡ ਤੱਕ ਸਾਡੇ ਨਾਲ ਸਾਥੀ ਜੁੜੇ ਨੇ, ਜਿਹੜੇ ਇਹ ਕਲਾਸ ਅਟੈਂਡ ਕਰਦੇ ਨੇ, ਔਰ ਗੁਰਮੁਖੀ ਦੀ ਕਲਾਸ ਸਾਡੇ ਇੱਥੇ ਲੋਕਲ ਜਿਹੜੇ ਲੋਕ ਨੇ ਉਹ ਅਟੈਂਡ ਕਰਦੇ ਨੇ, ਔਰ ਬਹੁਤ ਬੜੀ ਤਾਦਾਦ ਵਿੱਚ ਲੋਕ ਸਿੱਖਣਾ ਚਾਹੁੰਦੇ ਨੇ। ਫਿਰ ਇਹਦੇ ਨਾਲ ਨਾਲ ਅਸੀਂ ਕੋਸ਼ਿਸ਼ ਕਰਨੇ ਆ ਕਿ ਇੰਟਰਫੇਥ ਹਾਰਮਨੀ, ਸਪੈਸ਼ਲੀ ਸਿੱਖ ਮੁਸਲਿਮ ਹਾਰਮਨੀ ਨੂੰ ਜਿੰਨਾ ਵੀ ਵਧਾਵਾ ਦਿੱਤਾ ਜਾ ਸਕੇ। ਔਰ ਇਹਦੀ ਨੀਂਹ ਤੁਸੀਂ ਸਭ ਜਾਣਦੇ ਜੇ ਕਿ ਬਾਬਾ ਜੀ ਗੁਰੂ ਨਾਨਕ ਨੇ ਰੱਖੀ ਸੀ, ਜਦੋਂ ਉਹਨਾਂ ਨੇ ਭਾਈ ਮਰਦਾਨੇ ਨੂੰ ਨਾਲ ਰੱਖਿਆ। ਔਰ ਬੰਦਿਆਂ ਦੀ ਇੰਨੀ ਉਮਰ ਨਹੀਂ ਹੁੰਦੀ ਜਿੰਨਾ ਭਾਈ ਮਰਦਾਨੇ ਦਾ ਔਰ ਗੁਰੂ ਨਾਨਕ ਜੀ ਦਾ ਸਾਥ ਸੀ। ਛਪੰਜਾ ਸਾਲ ਇੱਕ ਦੂਜੇ ਦੇ ਨਾਲ ਰਹੇ। ਚਾਰੋਂ ਉਦਾਸੀਆਂ ਜਿਹੜੀਆਂ ਨੇ ਬਾਬਾ ਜੀ ਦੀਆਂ, ਉਹਦੇ 'ਚ ਭਾਈ ਮਰਦਾਨਾ ਨਾਲ ਸਨ, ਔਰ ਆਖਰੀ ਲਮਹਾ ਵੀ ਉਹ ਜਾਨ ਵੀ ਉਹਨਾਂ ਦੀ ਜਿਹੜੀ ਆ ਉਹ ਭਾਈ ਮਰਦਾਨਾ ਦੇ ਕਦਮਾਂ 'ਚ ਨਿਕਲੀ, ਗੋਦ 'ਚ ਨਿਕਲੀ। ਇਤਨੀ ਪਿਆਰੀ ਦੋਸਤੀ ਕਿ ਬਾਬਾ ਜੀ ਨੇ ਹਮੇਸ਼ਾ ਉਹਨਾਂ ਨੂੰ ਭਾਈ ਕਹਿ ਕੇ ਮੁਖਾਤਬ ਕੀਤਾ ਔਰ ਭਾਈ ਉਹਨਾਂ ਦੇ ਨਾਂ ਦਾ ਹਿੱਸਾ ਬਣ ਗਿਆ, ਭਾਈ ਮਰਦਾਨਾ। ਔਰ ਉਹਨਾਂ ਦੀ ਅਠਾਰ੍ਹਵੀਂ ਪੀੜ੍ਹੀ ਇਸ ਵੇਲੇ ਸਾਡੇ ਰਾਬਤੇ 'ਚ ਨੇ। ਔਰ ਤੁਸੀਂ ਦੇਖਦੇ ਜੇ ਕਿ ਉਸ ਤੋਂ ਬਾਅਦ ਫਿਰ ਅਸੀਂ ਜਦੋਂ ਗੁਰੂ ਅਰਜਨ ਦੇਵ ਜੀ ਤੱਕ ਪਹੁੰਚਦੇ ਹਾਂ ਤੇ ਉਹਨਾਂ ਦੀ ਭਾਈ, ਸੌਰੀ, ਸਾਈਂ ਮੀਆਂ ਮੀਰ ਜੀ ਨਾਲ ਜਿਹੜੀ ਰਫਾਕਤ ਸੀ, ਦੋਸਤੀ ਸੀ, ਔਰ ਫਿਰ ਗੋਲਡਨ ਟੈਂਪਲ ਦੀ ਨੀਂਹ ਉਹਨਾਂ ਨੇ ਮੀਆਂ ਮੀਰ ਜੀ ਕੋਲੋਂ ਰਖਵਾਈ। ਔਰ ਇਸੇ ਤਰ੍ਹਾਂ ਇਹ ਸਫ਼ਰ ਜਿਹੜਾ ਹੈ ਦਸਵੇਂ ਗੁਰੂ ਤੱਕ ਵੀ ਜਾਰੀ ਰਿਹਾ। ਗਨੀ ਖਾਂ, ਨਬੀ ਖਾਨ, ਬਹੁਤ ਸਾਰੀ ਸ਼ਖਸੀਆਤ ਜਿਹੜੀਆਂ ਨੇ ਉਹ ਨਾਲ ਜੁੜੀਆਂ ਰਹੀਆਂ। ਤੇ ਇਹ ਜਿਹੜੀ ਸਿੱਖ ਮੁਸਲਿਮ ਦੋਸਤੀ ਹੈ, ਅਸੀਂ ਇਸ ਨੂੰ ਵੀ ਅੱਗੇ ਵਧਾ ਰਹੇ ਹਾਂ। ਔਰ ਮੈਨੂੰ ਇਹ ਬਹੁਤ ਹੀ ਮਾਣ ਹੈ ਕਿ ਜਦੋਂ ਦਾ ਮੈਂ ਇਸ ਅਦਾਰੇ ਦਾ ਚਾਰਜ ਲਿਆ, ਇਸ ਵੇਲੇ ਨਿਊਜ਼ੀਲੈਂਡ ਤੋਂ ਲੈ ਕੇ ਕੈਲਗਰੀ ਤੱਕ, ਕੈਨੇਡਾ ਤੱਕ, ਸਾਰੀ ਵਰਲਡ ਦੇ ਪੰਜਾਬੀ ਸਾਡੇ ਨਾਲ ਜੁੜ ਚੁੱਕੇ ਨੇ। ਦੂਰ ਦੂਰ ਤੱਕ ਸਾਡਾ ਸੁਨੇਹਾ ਪਹੁੰਚ ਰਿਹਾ। ਔਰ ਲੋਕ ਜਦੋਂ ਵੀ ਅਸੀਂ ਕਿਤੇ ਕਿਸੇ ਨੂੰ ਬੁਲਾਉਂਦੇ ਹਾਂ ਤੇ ਨੱਸਦੇ ਚਲੇ ਆਉਂਦੇ ਨੇ। ਇਹ ਬਹੁਤ ਬੜਾ ਮਾਣ ਹੈ ਜਿਹੜਾ ਸਾਨੂੰ ਮਿਲਿਆ। ਰਾਤ ਹੀ ਸਾਡਾ ਇਸੇ ਹੀ ਫਿਲਾਸਫੀ ਦੇ ਉੱਤੇ, ਬਾਬਾ ਜੀ ਗੁਰੂ ਨਾਨਕ ਦੇ ਜੋਤੀ ਜੋਤ ਦੇ ਉੱਤੇ ਵੈਬੀਨਾਰ ਸੀ, ਉਹਦੇ 'ਚ ਵੀ ਇਸੇ ਤਰ੍ਹਾਂ ਪੂਰੀ ਵਰਲਡ ਤੋਂ ਲੋਕ ਸਾਡੇ ਨਾਲ ਸ਼ਾਮਿਲ ਸਨ। ਬਹੁਤ ਸੋਹਣੀਆਂ ਗੱਲਾਂ ਹੋਈਆਂ। ਕੈਲਗਰੀ ਤੋਂ ਇੱਕ, ਸੌਰੀ, ਕੈਲੀਫੋਰਨੀਆ ਤੋਂ ਇੱਕ ਸਾਹਿਬ ਸਾਡੇ ਨਾਲ ਸਕਾਲਰ ਸਨ, ਜਿਨ੍ਹਾਂ ਨੇ ਬਹੁਤ ਹੀ ਅੱਛੀ ਫਿਲਾਸਫੀ ਬਿਆਨ ਕੀਤੀ। ਇਸ ਤਰ੍ਹਾਂ ਅਸੀਂ ਦੁਨੀਆ ਦੇ ਜਿੰਨੇ ਵੀ ਬੜੇ ਸਕਾਲਰ ਨੇ, ਧਾਰਮਿਕ ਸਕਾਲਰ ਨੇ ਜਾਂ ਇਤਿਹਾਸਕ ਨੇ, ਉਹਨਾਂ ਨਾਲ ਰਾਬਤਾ ਕਰਕੇ ਤੇ ਜਿਤਨੇ ਵੀ ਮੇਨ ਇਵੈਂਟਸ ਨੇ ਜਾਂ ਇੰਪੋਰਟੈਂਟ ਦਿਨ ਆਉਂਦੇ ਨੇ, ਜਿਸ ਤਰ੍ਹਾਂ ਚੰਦ ਦਿਨ ਬਾਅਦ ਸਤਾਈ ਤਾਰੀਖ ਨੂੰ ਵਰਲਡ ਟੂਰਿਜ਼ਮ ਡੇ ਹੈ, ਉਹਦੇ ਤੇ ਵੀ ਸਾਡਾ ਇੱਕ ਵੈਬੀਨਾਰ ਹੋਏਗਾ ਔਰ ਉਹਦੇ ਵਿੱਚ ਅਸੀਂ ਲਾਹੌਰ ਵਾਲਡ ਸਿਟੀ ਅਥਾਰਟੀ ਜਿਹੜੀ ਹੈ, ਉਹਦਾ ਨੁਮਾਇੰਦਾ ਉਹਦੇ ਵਿੱਚ ਵਾਲਡ ਸਿਟੀ ਦੇ ਅੰਦਰ ਜਿਹੜੇ ਪਵਿੱਤਰ ਥਾਵਾਂ ਨੇ, ਉਹਨਾਂ ਦੀ ਨਿਸ਼ਾਨਦੇਹੀ ਕਰੇਗਾ, ਉਹਨਾਂ ਬਾਰੇ ਡਿਟੇਲ ਦੱਸੇਗਾ। ਫਿਰ ਇਸੇ ਤਰ੍ਹਾਂ ਅਸੀਂ ਟੂਰਿਜ਼ਮ ਡਿਪਾਰਟਮੈਂਟ ਨਾਲ ਵੀ ਰਾਬਤਾ ਕੀਤਾ, ਉਹਨਾਂ ਦਾ ਨੁਮਾਇੰਦਾ ਪੰਜਾਬ ਦੇ ਜਿਤਨੇ ਵੀ ਟੂਰਿਸਟ ਪੁਆਇੰਟ ਨੇ, ਉਹਨਾਂ ਬਾਰੇ ਜਾਣਕਾਰੀ ਦੇਵੇਗਾ। ਤੇ ਉਸ ਤੋਂ ਬਾਅਦ ਅਸੀਂ ਜਿਹੜੇ ਪਾਕਿਸਤਾਨ ਤੋਂ ਦੋਸਤ ਹੋ ਕੇ ਜਾਂਦੇ ਨੇ, ਉਹਨਾਂ ਨੂੰ ਔਨ ਕਾਲ ਲਵਾਂਗੇ ਔਰ ਉਹਨਾਂ ਕੋਲੋਂ ਪੁੱਛਾਂਗੇ ਕਿ ਉਹਨਾਂ ਦਾ ਇਹ ਸਫ਼ਰ ਕੈਸਾ ਰਿਹਾ ਔਰ ਇੱਥੇ ਆ ਕੇ ਉਹਨਾਂ ਨੇ ਕਿਸ ਤਰ੍ਹਾਂ ਮਹਿਸੂਸ ਕੀਤਾ। ਤੇ ਮੇਰਾ ਨੰਬਰ ਤੁਹਾਡੇ ਕੋਲ ਪਹੁੰਚ ਚੁੱਕਾ ਹੋਏਗਾ। ਤੁਸੀਂ ਵੀ ਅਗਰ ਉਹਦੇ 'ਚ ਸ਼ਾਮਿਲ ਹੋਣਾ ਚਾਹੋ ਤੇ ਮੈਨੂੰ ਸਿਰਫ ਮੈਸੇਜ ਕਰ ਦੇਣਾ, ਮੈਂ ਤੁਹਾਨੂੰ ਲਿੰਕ ਦੇ ਦਿਆਂਗਾ। ਜ਼ੂਮ ਮੀਟਿੰਗ ਦੇ ਨਾਲ ਅਸੀਂ ਇਹ ਵੈਬੀਨਾਰ ਕਰਨੇ ਆ, ਉਹਦੇ 'ਚ ਤੁਸੀਂ ਆਪਣੀਆਂ ਯਾਦਾਂ ਵੀ ਸ਼ੇਅਰ ਕਰ ਸਕਦੇ ਜੇ। ਜੋ ਤੁਸੀਂ ਦੇਖ ਕੇ ਹੁਣ ਤੱਕ ਮਹਿਸੂਸ ਕੀਤਾ, ਉਹ ਤੁਸੀਂ ਬਾਕੀਆਂ ਨੂੰ ਵੀ ਦੱਸ ਸਕਦੇ ਜੇ। ਸਤਾਈ ਤਾਰੀਖ ਨੂੰ ਸ਼ਾਮ ਦਾ ਪਾਕਿਸਤਾਨ ਦੇ ਹਿਸਾਬ ਨਾਲ ਸੱਤ ਵਜੇ ਦਾ ਟਾਈਮ ਹੋਏਗਾ। ਯੂਕੇ 'ਚ ਉਸ ਵੇਲੇ ਕੋਈ ਤਿੰਨ ਵਜੇ ਹੁੰਦੇ ਨੇ, ਤਿੰਨ ਵਜੇ ਦੇ ਹਿਸਾਬ ਨਾਲ ਟਾਈਮ ਹੈ, ਕਿਉਂਕਿ ਫਿਰ ਕੈਨੇਡਾ ਜਿਹੜਾ ਉਸ ਵੇਲੇ ਸਵੇਰ ਹੋ ਰਹੀ ਹੁੰਦੀ ਹੈ ਔਰ ਨਿਊਜ਼ੀਲੈਂਡ ਵਿੱਚ ਉਸ ਵੇਲੇ ਮਿਡਨਾਈਟ ਹੁੰਦੀ ਹੈ, ਤੇ ਉਹ ਦਰਮਿਆਨ ਦਾ ਇੱਕ ਟਾਈਮ ਹੈ ਕਿ ਦੋਨਾਂ ਸਾਈਡਾਂ ਤੋਂ ਲੋਕ ਸ਼ਾਮਿਲ ਹੋ ਜਾਂਦੇ ਨੇ। ਤੇ ਇਹਦੇ ਨਾਲ ਨਾਲ ਮੈਂ ਇਹ ਵੀ ਰਿਕੁਐਸਟ ਕਰਾਂਗਾ ਕਿ ਸਾਡਾ ਇਹ ਮੈਸੇਜ ਵੀ ਦੋਸਤਾਂ ਤੱਕ ਪਹੁੰਚਾਓ ਕਿ ਪਾਕਿਸਤਾਨ ਜਾਣਾ ਕੋਈ ਖਤਰਨਾਕ ਚੀਜ਼ ਨਹੀਂ। ਜਿਵੇਂ ਕਿ ਤੁਸੀਂ ਮੇਰੇ ਤੋਂ ਪਹਿਲੇ ਜਾਣ ਚੁੱਕੇ ਹੋਵੋਗੇ ਕਿ ਅਸੀਂ ਸ਼ੈਡਿਊਲ ਦੇ ਦਿੱਤਾ ਬਾਬਾ ਜੀ ਗੁਰੂ ਨਾਨਕ ਦੇ ਜਨਮ ਦਿਨ ਦੀ ਤਕਰੀਬਾਤ ਦਾ। ਜ਼ਾਹਿਰ ਹੈ ਕਿ ਇਹ ਪੂਰੇ ਸਾਲ ਦਾ ਬਹੁਤ ਬੜਾ ਮੇਲਾ ਹੁੰਦਾ ਔਰ ਬਹੁਤ ਸਾਰੇ ਲੋਕਾਂ ਨੇ, ਮੇਰੀ ਇਤਲਾਹ ਦੇ ਮੁਤਾਬਿਕ ਕਮੋ ਬੇਸ਼ ਅੱਠ ਹਜ਼ਾਰ ਬੰਦਿਆਂ ਨੇ ਵੀਜ਼ੇ ਲਈ ਅਪਲਾਈ ਕੀਤਾ ਚੜ੍ਹਦੇ ਪੰਜਾਬ ਤੋਂ, ਔਰ ਪਾਕਿਸਤਾਨੀ ਗਵਰਨਮੈਂਟ ਨੇ ਆਪਣਾ ਵੀਜ਼ਾ ਸੈਕਸ਼ਨ ਨੂੰ ਜਾਂ ਐਮਬੈਸੀ ਨੂੰ ਕਹਿ ਦਿੱਤਾ ਕਿ ਕੋਈ ਵੀਜ਼ਾ ਰਿਜੈਕਟ ਨਹੀਂ ਕਰਨਾ, ਜਿੰਨੇ ਲੋਕ ਅਪਲਾਈ ਕਰਨ ਸਭ ਨੂੰ ਵੀਜ਼ਾ ਦਿਓ, ਕਿਉਂਕਿ ਇਹ ਪ੍ਰੈਕਟਿਸ ਪਹਿਲੇ ਵਿਸਾਖੀ ਦੇ ਉੱਤੇ ਹੋ ਚੁੱਕੀ ਹੈ। ਪਿਛਲੀ ਵਿਸਾਖੀ ਦੇ ਉੱਤੇ ਜਿਹੜੀ ਹੁਣ ਗੁਜ਼ਰ ਗਈ ਆ, ਉਹਦੇ 'ਚ ਮੈਕਸਿਮਮ ਚੜ੍ਹਦੇ ਪੰਜਾਬ ਤੋਂ ਲੋਕ ਆਏ ਸਨ, ਕੋਈ ਤਕਰੀਬਨ ਸੱਤ ਹਜ਼ਾਰ ਲੋਕ। ਇਤਨੀ ਤਾਦਾਦ ਕਦੀ ਨਹੀਂ ਸੀ ਆਂਦੀ, ਕਿਉਂਕਿ ਤਿੰਨ ਹਜ਼ਾਰ ਦਾ ਟੋਟਲ ਕੋਟਾ ਹੁੰਦਾ ਸੀ, ਉਹਦੇ ਵਿੱਚੋਂ ਵੀ ਦੋ ਚਾਰ ਸੌ ਘੱਟ ਜਾਂਦੇ ਸਨ। ਤੇ ਨਾਲ ਹੀ ਇੰਡੀਅਨ ਗਵਰਨਮੈਂਟ ਨੇ, ਚੀਫ ਸੈਕਟਰੀ ਨੇ ਚਿੱਠੀ ਲਿਖੀ ਛੇ ਸੂਬਿਆਂ ਨੂੰ ਕਿ ਜੀ ਇਸ ਮੌਕੇ ਦੇ ਉੱਤੇ ਇੰਡੀਆ ਤੋਂ ਕੋਈ ਯਾਤਰੀ ਨਹੀਂ ਜਾਏਗਾ।
ਕਿਉਂ ਨਹੀਂ ਜਾਏਗਾ? ਕਿ ਜੀ ਸਿਕਿਉਰਿਟੀ ਥ੍ਰੈਟ ਹੈ, ਸਿਕਿਉਰਿਟੀ ਰੀਜ਼ਨ ਦੀ ਵਜ੍ਹਾ ਨਾਲ। ਹੁਣ ਤੁਸੀਂ ਲੋਕ ਯੂਕੇ ਤੋਂ ਆਏ ਬੈਠੇ ਜੇ, ਤੁਹਾਨੂੰ ਕਿਤੇ ਕੋਈ ਇਸ ਤਰ੍ਹਾਂ ਦੀ ਫੀਲਿੰਗ ਹੋਈ ਹੈ? ਕਿਤੇ ਤੁਹਾਨੂੰ ਕੋਈ ਆਮ ਲੋਕ ਨਜ਼ਰ ਆਏ ਹੋਣ, ਪੁਲਿਸ ਵਾਲੇ ਨਜ਼ਰ ਆਏ ਹੋਣ? ਤੁਹਾਡੀ ਸਿਕਿਉਰਿਟੀ ਲਈ ਇੱਕ ਵੈਨ ਜ਼ਰੂਰ ਹੈ। ਇਸ ਦੇ ਇਲਾਵਾ ਤੁਸੀਂ ਕਿਤੇ ਵੀ ਕਿਸੇ ਬੰਦੇ ਕੋਲ ਕੋਈ ਚੀਜ਼ ਦੇਖੀ ਹੋਵੇ ਜਿਹਦੇ ਤੇ ਕੋਈ ਸ਼ੱਕ ਸ਼ੁਬਾ ਹੋਵੇ? ਤੇ ਇੰਡੀਆ ਕਹਿ ਰਿਹਾ ਕਿ ਜੀ ਅਸੀਂ ਇਸ ਲਈ ਯਾਤਰੀਆਂ ਨੂੰ ਨਹੀਂ ਜਾਣ ਦੇਣਾ ਕਿ ਜੀ ਉੱਥੇ ਥ੍ਰੈਟ ਹੈ ਸਿਕਿਉਰਿਟੀ ਦੇ। ਔਰ ਇਹਦੇ ਤੇ ਜਿਹੜੇ ਲੋਕਾਂ ਨੇ ਅਪਲਾਈ ਕੀਤਾ ਸੀ ਉਹ ਵੀ ਔਰ ਬਾਕੀ ਲੋਕ ਵੀ ਜਿਹੜੇ ਨੇ, ਉਹ ਇਹਤਜਾਜ ਕਰ ਰਹੇ ਨੇ, ਪ੍ਰੋਟੈਸਟ ਕਰ ਰਹੇ ਨੇ ਕਿ ਜੀ ਸਾਨੂੰ ਕਿਉਂ ਰੋਕਿਆ ਜਾ ਰਿਹਾ? ਸਾਲ ਦਾ ਇੱਕ ਮੌਕਾ ਸਾਡਾ ਆਂਦਾ ਤੇ ਉਹਦੇ ਤੇ ਸਾਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਤੇ ਇਹ ਵੀ ਮੈਸੇਜ ਜਿਹੜਾ ਨਾ ਜੀ ਮੈਂ ਤੁਹਾਡੇ ਥਰੂ ਬਾਕੀ ਦੋਸਤਾਂ ਤੱਕ ਪਹੁੰਚਾਉਣਾ ਚਾਹਾਂਗਾ ਕਿ ਪਾਕਿਸਤਾਨ ਵਿੱਚ ਕੋਈ ਸਿਕਿਉਰਿਟੀ ਥ੍ਰੈਟ ਨਹੀਂ ਹੈ। ਤੁਸੀਂ ਇਤਨੀ ਜਗ੍ਹਾ ਫਿਰ ਕੇ ਆਏ ਜੇ, ਕਰਤਾਰਪੁਰ ਕੱਲ੍ਹ, ਉਸ ਤੋਂ ਪਹਿਲੇ ਪੰਜਾ ਸਾਹਿਬ ਤੁਸੀਂ ਗਏ ਜੇ, ਨਨਕਾਣਾ ਸਾਹਿਬ ਤੁਸੀਂ ਵਿਜ਼ਿਟ ਕੀਤਾ, ਲਾਹੌਰ ਵਿਜ਼ਿਟ ਕੀਤਾ, ਤੁਹਾਨੂੰ ਕਿਤੇ ਵੀ ਕੋਈ ਪ੍ਰੋਬਲਮ ਆਈ ਹੋਵੇ? ਅਗਰ ਐਸਾ ਨਹੀਂ ਤੇ ਫਿਰ ਸਾਡਾ ਗਵਾਂਢੀ ਸਾਡੇ ਤੇ ਕਿਉਂ ਇਹ ਥੋਪ ਰਿਹਾ ਕਿ ਜੀ ਪਾਕਿਸਤਾਨ ਜਾਣਾ ਜਿਹੜਾ ਉਹ ਕੋਈ ਖਤਰਨਾਕ ਚੀਜ਼ ਹੈ? ਤੇ ਇਹ ਮੇਰੀ ਬੇਨਤੀ ਹੋਏਗੀ ਸਾਰਿਆਂ ਨੂੰ ਕਿ ਜੋ ਤੁਸੀਂ ਦੇਖਿਆ, ਮੈਂ ਤੁਹਾਨੂੰ ਨਹੀਂ ਕਹਿੰਦਾ ਕਿ ਜੀ ਤੁਸੀਂ ਉੱਥੇ ਜਾ ਕੇ ਇਹ ਦੱਸੋ, ਇਹ ਦੱਸੋ, ਇਹ ਦੱਸੋ, ਤੁਸੀਂ ਖੁਦ ਦੇਖ ਚੁੱਕੇ ਜੇ। ਤੇ ਇਹ ਮੈਸੇਜ ਜ਼ਰੂਰ ਕਨਵੇ ਕਰਨਾ ਕਿ ਪਾਕਿਸਤਾਨ ਯਾਤਰਾ ਵਾਸਤੇ ਜਾਣਾ ਚਾਹੋ ਤੇ ਸਾਡੀਆਂ ਬਾਹਾਂ ਖੁੱਲੀਆਂ ਨੇ, ਅਸੀਂ ਵਾਰਮ welcome ਕਰਾਂਗੇ ਜਿਹੜੇ ਵੀ ਸਾਥੀ ਆਉਣਾ ਚਾਹੁੰਦੇ ਨੇ। ਤੇ ਮੈਂ ਚੂੰਕਿ ਥੋੜਾ ਜ਼ਿਆਦਾ ਟਾਈਮ ਲੈ ਲਿਆ, ਸਾਥੀ ਸਾਡੇ ਗੁਫ਼ਤਗੂ ਲਈ ਮੌਜੂਦ ਵੀ ਨੇ। ਅੱਜ ਦਾ ਇਹ ਜਿਹੜਾ ਸੈਮੀਨਾਰ ਹੈ, ਇਹ ਬਾਬਾ ਜੀ ਗੁਰੂ ਨਾਨਕ ਦੀ ਤਾਲੀਮਾਤ ਤੇ ਰੋਸ਼ਨੀ ਪਾਉਣ ਵਾਸਤੇ ਹੈ। ਸਾਡੇ ਜਿੰਨੇ ਵੀ ਪ੍ਰਧਾਨਗੀ ਮੰਡਲ ਵਿੱਚ ਦੋਸਤ ਬੈਠੇ ਨੇ, ਉਹਨਾਂ ਅੱਗੇ ਮੇਰੀ ਬੇਨਤੀ ਹੋਏਗੀ ਕਿ ਉਹ ਬਾਬਾ ਜੀ ਦੀ ਤਾਲੀਮਾਤ ਤੇ ਚਾਨਣ ਪਾਉਣ ਤਾਂ ਕਿ ਬਾਕੀਆਂ ਨੂੰ ਵੀ ਅੰਦਾਜ਼ਾ ਹੋਵੇ। ਤੇ ਇਹਦੇ ਨਾਲ ਹੀ ਜੀ ਮੈਂ ਇਜਾਜ਼ਤ ਚਾਹਨਾ। ਤੁਹਾਡਾ ਸਭ ਦਾ ਇੱਥੇ ਆਉਣ ਦਾ ਬਹੁਤ ਹੀ ਮਾਣ ਸਾਨੂੰ ਮਿਲਿਆ ਔਰ ਮੈਂ ਸਾਰਿਆਂ ਦਾ ਧੰਨਵਾਦੀ ਹਾਂ ਜੀ। Thank you.